ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਸ਼ੁਭ ਕਰਨ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਸ਼ੁਭ ਕਰਨ ਸ਼ਹੀਦ ਕਰਨ ਵਾਲੀ ਸਰਕਾਰ।
ਇਹ ਵੀ ਵੋਟ ਦੀ ਤੁਹਾਡੀ ਬਹੁਤ ਅਹਿਮੀਅਤ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜੋ ਵੋਟ ਦੀ ਆਪਣੀ ਵਰਤੋਂ ਕਰਕੇ ਇੱਥੋਂ ਐਮਪੀ ਚੁਣ ਕੇ ਪਾਰਲੀਮੈਂਟ ਵਿੱਚ ਭੇਜਣਾ ਹੈ, ਗੈਸ ਸਿਲੰਡਰ ਵੀ ਹੈ ਘਰਾਂ ਦੇ ਵਿੱਚ ਦੇਣ ਦੀ। ਸੋ ਇਹੋ ਸਾਰੀਆਂ ਮੋਦੀ ਸਾਹਿਬ ਨੇ ਆਪ ਤੁਹਾਨੂੰ ਉਹ ਰਿਆਇਤਾਂ ਵਾਂਝਾ ਨਾ ਰਵੇ, ਇਹਨਾਂ ਤੋਂ ਹਰ ਪਰਿਵਾਰ ਤੱਕ ਪੁੱਜਦੀਆਂ ਕਰੋ, ਕਿਉਂਕਿ ਆਪ ਉਹ ਥੱਲਿਓਂ ਉੱਠ ਕੇ ਇੱਥੋਂ ਤੱਕ ਪਹੁੰਚੇ ਹੈ ਔਰ ਉਹਨਾਂ ਨੂੰ ਸਾਰਾ ਪਤਾ ਹੈ ਵੀ ਕੀ ਅ, ਲੋੜਾਂ ਨੇ ਜਿਹੜੀਆਂ ਸਾਡੇ ਗਰੀਬ ਪਰਿਵਾਰ ਹੁੰਦੇ ਆ, ਕੀ ਉਹਨਾਂ ਦੀਆਂ ਮੁਸ਼ਕਲਾਂ ਹੈ, ਕਿਵੇਂ ਉਹਨਾਂ ਦਾ ਹੱਲ ਕਰਨਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਤੋਂ ਵੱਧ ਸਹੂਲਤਾਂ ਦਾ ਆਪਾਂ ਲਾਹਾ ਲੈਣਾ, ਇੱਥੋਂ ਤੱਕ ਕਿ ਕੋਈ ਘਰ ਇਹਨਾਂ ਤੋਂ ਵਾਂਝਾ ਨਾ ਰਵੇ। ਔਰ ਉਹ ਜੇ ਤੁਹਾਡਾ ਮੈਂਬਰ ਪਾਰਲੀਮੈਂਟ ਆਪਦਾ ਹੋਏਗਾ ਔਰ ਉਹ ਵੱਡੀ ਪੱਧਰ ਤੇ ਫਿਰ ਤੁਹਾਡੀ ਮਦਦ ਕਰ ਸਕਦਾ ਹੈ ਇਹਨਾਂ ਸਕੀਮਾਂ ਦੇ ਵਿੱਚ ਵੀ, ਹੋਰ ਸਕੀਮਾਂ ਲਿਆਉਣ ਦੇ ਵਿੱਚ ਵੀ ਔਰ ਡਿਵੈਲਪਮੈਂਟ ਕਰਾਉਣ ਵਾਸਤੇ ਵੀ। ਜੋ ਵੀ ਤੁਸੀਂ ਇਸ ਨਗਰ ਵਾਸਤੇ, ਇਲਾਕੇ ਵਾਸਤੇ ਕਹੋਗੇ, ਜੋ ਤੁਹਾਡਾ ਆਪਦਾ ਨੁਮਾਇੰਦਾ ਵਿੱਚ ਹੋਊਗਾ ਸਰਕਾਰ ਦੇ, ਤੇ ਆਪਾਂ ਵੱਡੀ ਪੱਧਰ ਤੇ ਤੁਹਾਡੀ ਉਹ ਮਦਦ ਕਰ ਸਕਦੇ ਹਾਂ। ਤੇ ਮੈਂ ਸਮਝਦਾ ਇਹ ਜਦੋਂ ਕੋਈ ਵੀ ਇਹ ਪ੍ਰੋਗਰਾਮ ਹੈ ਜਿਹਦਾ ਜਿਹਦਾ ਆਪਾਂ ਨੂੰ ਸੰਵਿਧਾਨ ਦੇ ਵਿੱਚੋਂ ਹੱਕ ਮਿਲਿਆ ਵਾ, ਕੋਈ ਵੀ ਬੰਦੇ ਨੂੰ ਵੋਟ ਪਾਉਣ ਦਾ ਹੱਕ ਹੈ, ਉਹ ਕਿਸੇ ਨੂੰ ਆਪਦੀ ਅ, ਇਜਾਜ਼ਤ ਦੇ ਤੌਰ ਤੇ ਪਾ ਸਕਦਾ ਹੈ, ਕਿਸੇ ਵੀ ਪਾਰਟੀ ਵੱਲੋਂ ਉਹ ਲੜ ਸਕਦਾ ਹੈ, ਇਹ ਵੀ ਉਹਨੂੰ ਹੱਕ ਦਿੱਤਾ ਗਿਆ ਹੈ। ਸੋ ਮੈਂ ਸਮਝਦਾ ਕਿ ਕਿਸੇ ਨੂੰ ਵੀ ਇਸ ਜਿਹੜਾ ਚੋਣ ਦਾ ਪ੍ਰੋਸੈਸ ਹੈ ਉਹਦੇ 'ਚ ਕੋਈ ਅੜਿੱਕਾ ਨਹੀਂ ਬਣਨਾ ਚਾਹੀਦਾ। ਜੇ ਕੋਈ ਅੜਿੱਕਾ ਬਣਦਾ ਤਾਂ ਮੈਂ ਸਮਝਦਾ ਕਿ ਉਹ ਜੋ ਆ ਅਸੀਂ ਗੱਲਾਂ ਕਰ ਰਹੇ ਹਾਂ ਰਿਆਇਤਾਂ ਸਹੂਲਤਾਂ ਦੀਆਂ ਜਾਂ ਪਹਿਲਾਂ ਦਿੱਤੀਆਂ ਗਈਆਂ ਜਾਂ ਆਉਣ ਵਾਲੇ ਸਮੇਂ 'ਚ ਦੇਣੀਆਂ, ਉਹ ਚਾਹੁੰਦੇ ਨਹੀਂ ਕਿ ਅਹ, ਤੁਹਾਨੂੰ ਉਹ ਸਕੀਮਾਂ ਦਾ ਲਾਭ ਮਿਲੇ ਜਾਂ ਤੁਹਾਡੇ ਤੱਕ ਪਹੁੰਚਣ ਜਿਹੜੀ ਸਰਕਾਰ ਦੇ ਰਹੀ ਹੈ ਜਾਂ ਜਿਹੜੇ ਪ੍ਰਧਾਨ ਮੰਤਰੀ ਇਹ ਸੋਚ ਰਹੇ ਹੈ ਜਾਂ ਕਰ ਰਹੇ ਹੈ। ਸੋ ਸ- ਸਾਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਅੱਗੇ ਵੀ ਆਪਾਂ ਦੋ ਵਾਰੀ ਧੋਖਾ ਖਾਧਾ। ਅਹ ਕਾਂਗਰਸ ਦੇ ਟਾਈਮ ਵੀ ਉਦੋਂ ਲਾਰੇ ਲਾਏ ਅਹ ਔਰ ਦਿੱਤਾ ਕੁਛ ਵੀ ਨਹੀਂ। ਸਰਕਾਰ ਪੰਜ ਸਾਲ ਰਾਜ ਕਰਕੇ ਚਲੀ ਗਈ, ਬਰਨਾਲਾ ਉੱਥੇ ਦਾ ਉੱਥੇ। ਔਰ ਉਸ ਤੋਂ ਬਾਅਦ ਦੋ ਸਾਲ ਹੁਣ ਤੁਸੀਂ ਦੇਖ ਲਓ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ, ਕਿੰਨਾ ਕੁਛ ਕਿਹਾ ਸੀ ਕਿ ਨਸ਼ੇ ਖਤਮ ਕਰ ਦਿਆਂਗੇ, ਪੰਜਾਬ ਦੇ ਵਿੱਚ ਰੁਜ਼ਗਾਰ ਦੇਵਾਂਗੇ ਨੌਜਵਾਨਾਂ ਨੂੰ, ਹੋਰ ਤੁਹਾਡੀ ਹਰ ਤਰ੍ਹਾਂ ਮਦਦ ਕਰਾਂਗੇ, ਪੈਨਸ਼ਨ ਦੇਵਾਂਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਹੀਨਾ। ਤੇ ਅੱਜ ਕੀ ਹੈ, ਸਾਡੇ ਕੁਛ ਵੀ।
ਕੁਛ ਵੀ ਨਹੀਂ ਦਿੱਤਾ, ਸਾਰਾ ਬਸ ਵੋਟਾਂ ਬਟੋਰ ਲੀਆਂ। ਤੁਸੀਂ ਬੜੀ ਗਿਣਤੀ ਦੇ ਵਿੱਚ ਐਮਐਲਏ ਵੀ ਬਣਾਤੇ, ਬੜੇ ਚਲੋ ਆਸ ਨਾਲ ਵੀ ਸ਼ਾਇਦ ਕੋਈ ਨਵਾਂ ਇਹ ਤਬਦੀਲੀ ਲਿਆਉਣਗੇ, ਬਦਲਾਅ ਕਰਨਗੇ, ਪਰ ਹੋਇਆ ਕੁਛ ਨਹੀਂ। ਸੋ ਮੈਂ ਇਸ ਕਰਕੇ ਕਹਿਣਾ ਕਿ ਜੇ ਸਹੀ ਮਾਇਨਿਆਂ ਦੇ ਵਿੱਚ ਇਸ ਵੇਲੇ ਦੇਸ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਜੇ ਆਪਣੀ ਕੋਈ ਭਲਾਈ ਕਰ ਸਕਦਾ ਹੈ ਜਾਂ ਤਰੱਕੀ ਕਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ, ਤੇ ਸਾਨੂੰ ਉਹਦੇ ਹੱਕ 'ਚ ਡਟ ਕੇ ਖੜਨਾ ਚਾਹੀਦਾ ਔਰ ਹਰ ਤਰ੍ਹਾਂ ਸਾਨੂੰ ਮਦਦ ਕਰਨੀ ਚਾਹੀਦੀ ਹੈ ਜੋ ਸਾਨੂੰ ਉਮੀਦਵਾਰ ਦਿੱਤੇ ਨੇ, ਤੇ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਮੈਂ ਇਹਨਾਂ ਵੀਰਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਜਦੋਂ ਪਹਿਲਾਂ ਇਹ ਬਿੱਲਾਂ ਤੇ ਦਸਤਖਤ ਕੀਤੇ ਸਨ, ਉਹ ਕਿਸ ਨੇ ਕੀਤੇ ਸਨ? ਹਰਸਿਮਰਤ ਕੌਰ ਬਾਦਲ ਨੇ। ਹਾਂ, ਉਹ 'ਚ ਹਾਂ ਕਹੀ ਸੀ ਔਰ ਬਿਆਨ ਵੀ ਦਿੱਤੇ ਸਨ ਕਿ ਬਿੱਲ ਠੀਕ ਨੇ ਖੇਤੀ ਵਾਸਤੇ। ਫਿਰ ਉਹਨਾਂ ਦਾ ਵੀ ਵਿਰੋਧ ਕਰਨਾ ਚਾਹੀਦਾ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਉਹ ਕਹਿੰਦੇ ਸੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਆ ਜਿਹੜੇ ਕੋਈ ਖਰਾਬੇ ਹੋ ਜਾਂਦੇ ਆ ਜਦੋਂ ਬਾਰਿਸ਼ਾਂ ਹੋ ਜਾਂਦੀਆਂ ਜਾਂ ਹੋਰ ਹੋ ਜਾਂਦੀਆਂ, ਗਰਦੌਰੀਆਂ ਦੀ ਲੋੜ ਨਹੀਂ, ਮੁਆਵਜ਼ੇ ਦੇਣੇ ਚਾਹੀਦੇ ਆ ਫਸਲਾਂ ਦੇ, ਤੇ ਉਹ ਤਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਤੇ ਹੁਣ ਕਿੰਨੇ ਵਾਰੀ ਹੋ ਗਿਆ ਤੇ ਮਿਲਿਆ ਕੁਛ ਨਹੀਂ, ਫਿਰ ਉਹਨਾਂ ਦਾ ਵੀ ਵਿਰੋਧ ਕਰੋ। ਜੋ ਸਾਡੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਦਾ ਦੇਣਾ ਸੀ, ਪੱਚੀ ਪੱਚੀ ਹਜ਼ਾਰ ਬਕਾਇਆ ਪਿਆ, ਫਿਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਐਵੇਂ ਕਾਂਗਰਸ ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਪੰਜਾਬ ਦਾ ਵੀ ਤੇ ਦੇਸ਼ ਦਾ ਵੀ। ਪੰਜਾਬ ਦੇ ਵਿੱਚ ਦੇਖੋ ਕਿੰਨਾ ਕੁਛ ਹੋਇਆ, ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਚੁਰਾਸੀ ਦੇ ਵਿੱਚ, ਕਿੰਨਾ ਵੇਖੋ ਕਤਲੇਆਮ ਹੋਇਆ ਔਰ ਕੋਈ ਠੋਸ ਨੀਤੀ ਨਹੀਂ ਬਣਾਈ, ਫਿਰ ਉਹਨਾਂ ਦਾ ਕਿਉਂ ਨਹੀਂ ਵਿਰੋਧ ਕਰਦੇ? ਸੋ ਇਹ ਇਹ ਜਿਹੜੇ ਮੈਂ ਸਮਝਦਾ ਕਿ ਫਾਰਮਰ ਨਹੀਂ, ਕਿਸਾਨ ਜਿਹੜਾ ਹੈਗਾ ਨਾ, ਕਿਸਾਨ ਨਹੀਂ ਕੋਈ ਵਿਰੋਧ ਕਰਦਾ, ਇਹ ਪੋਲੀਟੀਕਲੀ ਮੋਟੀਵੇਟਡ ਬੰਦੇ ਪਾਰਟੀਆਂ ਦੇ ਵੀ ਹਾਂ ਬੀਜੇਪੀ ਦੀ ਹਵਾ ਚੱਲ ਰਹੀ ਹੈ, ਬੀਜੇਪੀ ਦੀ ਸਰਕਾਰ ਬਣ ਰਹੀ ਹੈ ਤੇ ਕਿਵੇਂ ਨਾ ਕਿਵੇਂ ਉਹਨੂੰ ਰੋਕਿਆ ਜਾਵੇ, ਪਿੰਡਾਂ ਦੇ ਵਿੱਚ ਨਾ ਜਾਣ ਦਿੱਤਾ ਜਾਵੇ, ਜਾਂ ਜਿਹੜੀਆਂ ਜਨ ਕਲਿਆਣ ਦੀਆਂ ਸਕੀਮਾਂ, ਲੋਕ ਭਲਾਈ ਦੀਆਂ ਸਕੀਮਾਂ ਖਾਸ ਕਰਕੇ ਸਾਡੇ ਦਲਿਤ ਵਰਗ ਦੇ ਲਈ ਉਹਨਾਂ ਤੱਕ ਉਹ ਪੁੱਜਦੀਆਂ ਨਾ ਹੋਣ। ਤੁਹਾਡੇ ਰਾਹ ਦੇ ਵਿੱਚ ਸਾਡੇ ਸਾਡਾ ਵਿਰੋਧ ਨਹੀਂ ਮੈਂ ਸਮਝਦਾ, ਇਹ ਤੁਹਾਡੇ ਰਾਹ ਦੇ ਵਿੱਚ ਅੜਿੱਕਾ ਹੈ। ਸੋ ਅਸੀਂ ਤੁਹਾਡੇ ਵਾਸਤੇ ਹਰ ਲੜਾਈ ਲੜਾਂਗੇ ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਮੋਦੀ ਸਾਹਿਬ ਚਾਹੁੰਦੇ ਆ ਕਿ ਸਾਡਾ ਦੇਸ਼ ਤਰੱਕੀ ਵੱਲ ਵਧੇ ਔਰ ਦਸ ਸਾਲਾਂ ਦੇ ਵਿੱਚ ਪੂਰੀ ਤਰੱਕੀ ਕਰਵਾਈ ਵੀ ਹੈ, ਇਹ ਆਪਣੇ ਸਾਹਮਣੇ ਹੈ, ਜੋ ਪਿਛਲੇ ਤੀਹ ਸਾਲਾਂ ਦੇ ਵਿੱਚ ਨਹੀਂ ਹੋਇਆ ਦਸ ਸਾਲਾਂ ਦੇ ਵਿੱਚ ਹੋਇਆ। ਤੇ ਅਸੀਂ ਵੀ ਇਸੇ ਕਰਕੇ ਪਲੇਟਫਾਰਮ ਚੁਣਿਆ ਜੀ ਇਸ ਤੇ ਵੱਧ ਤੋਂ ਵੱਧ ਤੁਹਾਡੀ ਤੁਹਾਡੀ ਭਲਾਈ ਇਸ ਸੂਬੇ ਦੀ, ਦੇਸ਼ ਦੀ ਜੇ ਕਰ ਸਕਦੇ ਹਾਂ ਤਾਂ ਇਸ ਪਲੇਟਫਾਰਮ ਤੇ ਕਰ ਸਕਦੇ ਹਾਂ, ਜਿਹਦੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਨੀ ਹੈ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਦੇਖੋ ਤੁਸੀਂ ਤੀਜੀ ਵਾਰ ਫਿਰ ਸਰਕਾਰ ਬਣੇਗੀ। ਤੇ ਜਦੋਂ ਤੁਸੀਂ ਵੋਟਾਂ ਪਾ ਕੇ ਜੋ ਸਾਨੂੰ ਉਮੀਦਵਾਰ ਦਿੱਤੇ ਆ ਪਰਮਪਾਲ ਕੌਰ ਮਲੂਕਾ ਜੀ, ਤੇ ਉਹਨਾਂ ਨੂੰ ਕਾਮਯਾਬ ਕਰੋਗੇ, ਵਿੱਚ ਹੋਣਗੇ ਸਰਕਾਰ ਦੇ, ਤੇ ਵੱਧ ਤੋਂ ਵੱਧ ਸਕੀਮਾਂ ਆਪਾਂ ਇਸ ਸੂਬੇ ਵਾਸਤੇ ਲੈ ਕੇ ਆਵਾਂਗੇ, ਤੁਹਾਡੀ ਭਲਾਈ ਵਾਸਤੇ ਲੈ ਕੇ ਆਵਾਂਗੇ। ਕੋਈ ਘਰ ਪਰਿਵਾਰ ਜਿਹੜਾ ਲੋੜਵੰਦ ਹੈ, ਜਿਹੜਾ ਜਿਹਦੇ ਵਾਸਤੇ ਬਣੀ ਹੈ, ਜਿਹਦੀ ਭਲਾਈ ਵਾਸਤੇ, ਜਿਹਦਾ ਹੱਕਦਾਰ ਹੈ, ਉਹ ਉਹਨੂੰ ਹਰ ਹਾਲਤ ਦੇਵਾਂਗੇ, ਉਹਦੇ ਪਰਿਵਾਰ ਦੇ ਦੁਆਰ ਤੇ ਪੁੱਜਦਿਆ ਕਰਾਂਗੇ। ਸਾਡਾ ਕੰਮ ਹੋਊਗਾ, ਇਹ ਸਾਡਾ ਫਰਜ਼ ਹੋਊਗਾ। ਸਾਥ ਦੇਣਾ ਵੀਰੋ ਤੁਹਾਡਾ ਫਰਜ਼ ਹੈ। ਹੁਣ ਤੁਸੀਂ ਦੇਖ ਚੁੱਕੇ ਆ ਸਾਰੇ ਕੁਛ ਨੂੰ, ਸਾਰਾ ਅਕਾਲੀ ਦਲ ਦੀ ਵੀ ਕਾਰਗੁਜ਼ਾਰੀ ਦੇਖ ਲਈ, ਕਾਂਗਰਸ ਦੀ ਵੀ ਦੇਖ ਲਈ, ਆਪ ਵਾਲਿਆਂ ਦੀ ਵੀ ਦੇਖ ਲਈ। ਹੁਣ ਤੁਹਾਡੇ ਸਾਹਮਣੇ ਇੱਕ ਪਰਖੀ ਹੋਈ ਪਾਰਟੀ ਜਿਹਨੇ ਵਧੀਆ ਕਾਰਗੁਜ਼ਾਰੀ ਕਾਰਗੁਜ਼ਾਰੀ ਦਿੱਤੀ ਹੈ ਔਰ ਮਾਨਯੋਗ ਮੋਦੀ ਸਾਹਿਬ ਦੀ ਤੇ ਅਮਿਤ ਸ਼ਾਹ ਦੀ ਜੋੜੀ ਜਿਹਨੇ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਗਏ ਨੇ, ਹਰ ਪੱਖੋਂ ਮਜ਼ਬੂਤ ਬਣਾਇਆ ਹੈ ਔਰ ਸਥਿਰਤਾ ਦੇਸ਼ ਦੀ ਕਾਇਮ ਹੈ, ਸੁਰੱਖਿਆ ਪੱਖ ਤੋਂ ਕੋਈ ਖਤਰਾ ਨਹੀਂ ਔਰ ਇੰਟਰਨੈਸ਼ਨਲ ਲੈਵਲ ਤੇ ਪੂਰਾ ਜਿਹੜਾ ਨਾਂ ਮੁਲਕ ਦਾ ਬਣਾਇਆ। ਸੋ ਸਾਡਾ ਫਰਜ਼ ਬਣਦਾ ਕਿ ਆਪਾਂ ਹੁਣ ਸਾਥ ਦੇਈਏ, ਜੇ ਸਹੀ ਮਾਇਨਿਆਂ ਦੇ ਵਿੱਚ ਆਪਾਂ ਸੱਚੇ ਨਾਗਰਿਕ ਹਾਂ। ਸੋ ਡਟ ਜਾਓ, ਕੋਈ ਕਿਸੇ ਗੱਲ ਦੀ ਪਰਵਾਹ ਕਰਨ ਦੀ ਲੋੜ ਨਹੀਂ। ਜਿਹੜੇ ਲੋਕੀ ਇਸ ਤਰ੍ਹਾਂ ਦੇ ਤੁਹਾਡਾ ਮੈਂ ਸਮਝਦਾ ਵਿਰੋਧ ਕਰਦੇ ਆ, ਉਹ ਨੁਕਸਾਨ ਕਰ ਰਹੇ ਆ। ਪਹਿਲਾਂ ਵੀ ਹੁਣ ਅਸੀਂ ਦੇਖਿਆ ਕਿ ਉੱਥੇ ਜੀਤੇ ਜਿਹੜੀ ਫੈਕਟਰੀ ਲੱਗੀ ਹੋਈ ਆ, ਜੇ ਉਹ ਉਹ ਨਾ ਲੱਗਦੀ ਤੇ ਸੱਤ ਹਜ਼ਾਰ ਬੰਦੇ ਦਾ ਰੁਜ਼ਗਾਰ ਦਾ ਨੁਕਸਾਨ ਸੀ। ਅੱਜ ਸੱਤ ਹਜ਼ਾਰ ਬੰਦਾ ਉੱਥੇ ਰੁਜ਼ਗਾਰ ਜਿਹੜਾ ਉਸ ਤੋਂ ਲੈ ਰਿਹਾ। ਤੇ ਐਵੇਂ ਕਈ ਥਾਂ ਤੇ ਹੁਣ ਅੜਿੱਕੇ ਲਾ ਕੇ ਉਹ ਉਹਨਾਂ ਨੂੰ ਬੰਦ ਕਰਾ ਦਿੰਦੇ ਆ ਜਾਂ ਲੱਗਣ ਨਹੀਂ ਦਿੰਦੇ ਉੱਥੇ, ਤਾਂ ਫਿਰ ਉਹਦੇ ਚ ਨੁਕਸਾਨ ਕਿਹਦਾ ਵੀਰੋ? ਤੁਹਾਡਾ, ਨੌਜਵਾਨਾਂ ਦਾ, ਆਪਣੇ ਪੰਜਾਬ ਦਾ, ਜਿਹਦੇ ਨਾਲ ਰੁਜ਼ਗਾਰ ਵੀ ਮਰ ਜਾਂਦਾ ਹੈ, ਡਿਵੈਲਪਮੈਂਟ ਵੀ ਮਰ ਜਾਂਦੀ ਹੈ ਔਰ ਸਟੇਟ ਦੀ ਆਮਦਨ ਵੀ ਬਣ ਜਾਂਦੀ ਹੈ। ਸੋ ਇਸ ਵੇਲੇ ਇਹਨਾਂ ਗੱਲਾਂ ਕਰਕੇ ਹੀ ਜਿਹੜੇ ਸੋਚ ਸਹੀ ਨਹੀਂ ਹੈਗੀ, ਇਹਦੇ ਕਰਕੇ ਹੀ ਪੰਜਾਬ ਦਾ ਨੁਕਸਾਨ ਹੋ ਰਿਹਾ। ਸੋ ਅਸੀਂ ਦ੍ਰਿੜਤਾ ਦੇ ਨਾਲ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੀ ਤਰੱਕੀ ਵਾਲੇ ਪਾਸੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਹੋਰ ਡਿਵੈਲਪਮੈਂਟ ਕਰ ਸਕਦੇ ਹਾਂ ਸਰਕਾਰ ਦੇ ਰਾਹੀਂ ਔਰ ਵੱਧ ਤੋਂ ਵੱਧ ਜਿਹੜੇ ਪ੍ਰੋਜੈਕਟ ਲਿਆ ਸਕਦੇ ਹਾਂ, ਉਹ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਤਾਂ ਕਿ ਤੁਹਾਨੂੰ ਵਧੀਆ ਰੁਜ਼ਗਾਰ ਮਿਲੇ ਔਰ ਜਿੰਨੀਆਂ ਸਕੀਮਾਂ ਤੁਹਾਡੇ ਵਾਸਤੇ ਬਣੀਆਂ ਉਹ ਤੁਹਾਨੂੰ ਇੱਕ ਇੱਕ ਮਿਲੇ, ਤੁਹਾਡੇ ਘਰ ਪਰਿਵਾਰ ਦੇ ਵਿੱਚ ਉਹ ਲਾਗੂ ਹੋਵੇ ਤੇ ਸਰਬਪੱਖੀ ਵਿਕਾਸ ਹੋਵੇ। ਸੋ ਇਹ ਸਾਥ ਤਿਆਰ ਹੈ, ਕੋਈ ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਸੋ ਸਾਡਾ ਮੈਂ ਸਮਝਦਾ ਕਿ ਇਹ ਫਰਜ਼ ਵੀ ਬਣਦਾ ਕਿ ਜਿਸ ਪਲੇਟਫਾਰਮ ਤੇ ਖੜੇ ਹਾਂ ਹੁਣ ਔਰ ਪੂਰਾ ਇੱਥੇ ਤੁਸੀਂ ਵੀ ਇਹਦੇ ਇੱਥੇ ਸਾਥ ਦਿਓ ਔਰ ਅਸੀਂ ਵੀ ਤੁਹਾਡਾ ਜਿਹੜਾ ਉਹ ਡਟ ਕੇ ਸਾਥ ਦੇਵਾਂਗੇ। ਆਉਣ ਵਾਲੇ ਸਮਾਂ ਤੁਹਾਡੇ ਲਈ ਸੁਨਹਿਰੀ ਹੋਏਗਾ ਔਰ ਹਰ ਤਰ੍ਹਾਂ ਤਰੱਕੀ ਵਾਲਾ ਹੋਏਗਾ, ਖੁਸ਼ਹਾਲੀ ਵਾਲਾ ਹੋਏਗਾ। ਸੋ ਇਸ ਕਰਕੇ ਵੀਰੋ ਡਟ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਖੜ ਜਾਓ ਔਰ ਜੋ ਇੱਕ ਤਰੀਕ ਤੁਹਾਡੇ ਸਾਹਮਣੇ ਆ ਰਹੀ ਹੈ, ਦਸ ਦਿਨ ਆਪਣੇ ਕੋਲੇ ਬਾਕੀ ਨੇ, ਤੇ ਤੁਸੀਂ ਘਰ ਘਰ ਜਾ ਕੇ ਪ੍ਰਚਾਰ ਕਰਨਾ, ਇਸ ਮੁਹਿੰਮ ਨੂੰ ਪ੍ਰਚੰਡ ਕਰਨਾ ਤੇ ਜੋ ਆਪਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਬਹੁਤ ਸੂਝਵਾਨ, ਪੜ੍ਹੇ ਲਿਖੇ, ਇਮਾਨਦਾਰ, ਨੇਕ ਉਮੀਦਵਾਰ ਦਿੱਤੇ ਨੇ, ਪਰਮਪਾਲ ਕੌਰ ਮਲੂਕਾ ਜੀ, ਉਹਨਾਂ ਦੇ ਹੱਕ ਕਮਲ ਦੇ ਫੁੱਲ ਵਾਲਾ ਬਟਨ ਦਬਾ ਕੇ ਉਹਨਾਂ ਨੂੰ ਜੇਤੂ ਬਣਾਓ ਔਰ ਉਹਨਾਂ ਦੀ ਜਿੱਤ ਸਹੀ ਮਾਇਨੇ ਦੇ ਵਿੱਚ ਤੁਹਾਡੀ ਆਪਣੀ ਜਿੱਤ ਹੋਏਗੀ, ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਏਗੀ। ਔਰ ਜੋ ਆ ਤੁਹਾਡੀ ਹੁਣ ਡਿਊਟੀ ਬਣਦੀ ਹੈ ਵੀਰੋ, ਇਹ ਤੁਸੀਂ ਨਿਭਾ ਦਿਓ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਡਿਊਟੀ ਨਿਭਾਉਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ, ਉਹਦੇ ਲਈ ਕੋਈ ਕਸਰ ਨਹੀਂ ਛੱਡਾਂਗੇ। ਜੋ ਆਸ ਉਮੀਦ ਤੁਸੀਂ ਸਾਡੇ ਤੋਂ ਰੱਖਦੇ ਆ, ਉਹਦੇ ਤੇ ਪੂਰੇ ਉਤਰਾਂਗੇ। ਕਿਸੇ ਗੱਲ ਦੀ ਤੁਹਾਨੂੰ ਕੋਈ ਪਰਵਾਹ ਕਰਨ ਦੀ ਜ਼ਰੂਰਤ ਨਹੀਂ, ਕਿਸੇ ਗੱਲੋਂ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ। ਹਰ ਤਰ੍ਹਾਂ ਤੁਹਾਡੀ ਮਦਦ ਕਰਾਂਗੇ ਔਰ ਹਰ ਤਰ੍ਹਾਂ ਹਰ ਸਕੀਮ ਤੁਹਾਡੇ ਦੁਆਰ ਤੇ ਲੈ ਕੇ ਆਉਣ ਦੇ ਲਈ ਵਚਨਬੱਧ ਹੈ। ਸੋ ਮੈਂ ਇਹੋ ਹੀ ਬੇਨਤੀ ਕਰਨ ਵਾਸਤੇ ਆਇਆ ਸੀ ਕਿ ਅ, ਅੱਜ ਜ਼ਰੂਰ ਜਾ ਕੇ ਨਗਰ ਦੇ ਵਿੱਚ ਚਾਹੇ ਜਿੰਨੀਆਂ ਮਰਜ਼ੀ ਕੋਈ ਰੁਕਾਵਟਾਂ ਖੜੀਆਂ ਕਰਨ, ਚਾਹੇ ਕੁਝ ਵੀ ਕਰਨ, ਜੋ ਅਸੀਂ ਅ, ਇਹ ਰਸਤਾ ਚੁਣਿਆ ਹੈ ਜਾਂ ਅਸੀਂ ਲੋਕਾਂ ਦੀ ਭਲਾਈ ਕਰਨੀ ਆ ਜਾਂ ਸੂਬੇ ਨੂੰ ਤਰੱਕੀ ਵੱਲ ਲੈ ਕੇ ਜਾਣਾ ਹੈ, ਉਹਦੇ ਲਈ ਚਾਹੇ ਸਾਡੀ ਜਾਨ ਦੀ ਬਾਜ਼ੀ ਵੀ ਲੱਗ ਜਾਏ, ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਸੋ ਇਸ ਕਰਕੇ ਵੀਰੋ, ਅੱਜ ਤੁਹਾਡੀ ਨਗਰ ਦੇ ਵਿੱਚ, ਤੁਹਾਡੀ ਕਚਹਿਰੀ ਦੇ ਵਿੱਚ ਆਏ ਆ ਤੇ ਮੈਂ ਪਰਿਵਾਰ ਦਾ ਧੰਨਵਾਦ ਕਰਦਾ ਕਿ ਬਹੁਤ ਅ, ਅ, ਇਸ ਰੁਕਾਵਟਾਂ ਦੇ ਬਾਵਜੂਦ ਤੁਸੀਂ ਮੀਟਿੰਗ ਕਰਵਾਈ ਹੈ ਔਰ ਮੈਨੂੰ ਪੂਰਨ ਆਸ ਉਮੀਦ ਹੈ ਕਿ ਇਸ ਨਗਰ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਤੁਸੀਂ ਪਰਮਪਾਲ ਕੌਰ ਨੂੰ ਕਾਮਯਾਬ ਕਰੋਗੇ ਤੇ ਉਹਦੇ ਉਸ ਕਾਮੀ- ਕਾਮਯਾਬੀ ਨਾਲ ਹੀ ਵੀਰੋ ਤੁਸੀਂ ਸਾਨੂੰ ਸਭ ਕੁਝ ਕਰਨ ਦੇ ਕਾਬਲ ਬਣਾਉਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ ਇੱਕ ਇੱਕ ਕਰਕੇ ਵੀ ਦਿਖਾਵਾਂਗੇ ਤੁਹਾਨੂੰ। ਇਹ ਨਹੀਂ ਕਿ ਪਹਿਲਾਂ ਵਾਲਿਆਂ ਵਾਂਗੂ ਲ- ਲਾਰੇ ਲਾ ਤੇ ਤੇ ਵੋਟਾਂ ਬਟੋਰਨੀਆਂ ਤੇ ਕੀਤਾ ਕੁਝ ਨਹੀਂ। ਜੋ ਤੁਹਾਨੂੰ ਕਿਹਾ ਉਹ ਤੁਹਾਨੂੰ ਮਿਲੇਗਾ, ਹਰ ਸਕੀਮ ਮਿਲੇਗੀ, ਰੁਜ਼ਗਾਰ ਮਿਲੇਗਾ, ਹੋਰ ਸਾਰਾ ਕੁਝ ਮਿਲੇਗਾ। ਸੋ ਇਸ ਕਰਕੇ ਆਓ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ ਤੇ ਉਹਨਾਂ ਦੇ ਜਿਹੜੇ ਆਪਾਂ ਨੂੰ ਉਮੀਦਵਾਰ ਦਿੱਤੇ ਉਹਨਾਂ ਨੂੰ ਕਾਮਯਾਬ ਕਰੀਏ। ਉਹਨਾਂ ਦੀ ਕਾਮਯਾਬੀ ਆਪਣੀ ਸਾਰਿਆਂ ਦੀ ਕਾਮਯਾਬੀ ਹੈ ਵੀਰੋ। ਆਪਾਂ ਵੱਡੀ ਜਿੱਤ ਵੱਲ ਵਧਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰੇ ਸਤਿਕਾਰਯੋਗ ਸੰਗਤ ਦਾ, ਸਾਰੇ ਆਗੂ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ, ਸਾਰੇ ਪ੍ਰਬੰਧਕੀ ਵੀਰਾਂ ਦਾ, ਖਾਸ ਕਰਕੇ ਪਰਿਵਾਰ ਦਾ, ਸਾਡੇ ਅ, ਪ੍ਰੈਸ ਵਾਲੇ ਪ੍ਰਤੀਨਿਧ ਮੇਰੇ ਵੀਰ ਆਏ ਨੇ ਗੁਰਨੈਬ ਸਾ- ਸਾਜਨ ਜੀ, ਇਹਨਾਂ ਦਾ ਔਰ ਬਾਕੀ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਭਾਈ ਮੋਦੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ। ਆਜੋ ਭਾਈ ਸਾਰੇ ਆਜੋ, ਆਜੋ ਭਾਈ, ਆਜੋ, ਆਜੋ।
ਉਹ ਬਹਿ ਜਾਓ।
ਬੋਲੇ ਸੋਹਣਿਆ।
ਬੀਜੇਪੀ ਸਰਕਾਰ ਮੁਰਦਾਬਾਦ।
ਸ਼ਰਟਾਂ 'ਚ ਪਈਆਂ ਹੋਣਗੀਆਂ ਦੋ ਚਾਰ।
ਦੇ ਦਾਂ ਸਾਡਾ। ਬਾਈ ਜੀ, ਤੁਸੀਂ ਵੀ ਆਏ ਵਿੱਚ ਬਾਈ ਜੀ। ਮੈਂ ਬੱਲੇ ਮੈਂ ਮੈਂ ਕਿੱਥੇ ਬਾਬੂ ਜੀ ਕੋਲ ਮੈਂ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਗੋਲੀਆਂ ਚਲਵਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਮੰਗਣ ਆਉਣਗੇ, ਵੋਟਾਂ ਮੰਗਣ ਆਉਣਗੇ, ਵੋਟਾਂ ਮੰਗਣ ਆਉਣਗੇ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੇ ਝੋਲੀ ਚੱਕ ਮੁਰਦਾਬਾਦ। ਮੋਦੀ ਦੇ ਝੋਲੀ ਚੱਕ ਮੁਰਦਾਬਾਦ। ਮੋਦੀ ਦੇ ਝੋਲੀ ਚੱਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੇ ਝੋਲੀ ਚੱਕ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਕਿਸੇ ਨਾ ਕਿਸੇ ਲੋਟ ਇਹਨਾਂ ਦੀ ਫਰਕ ਪਵੇ। ਇਸ ਗੱਲ ਕਰਕੇ ਭਰਾਵੋ, ਆਪਾਂ ਆਪਦੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਤੇ ਇਹਨਾਂ ਦੀਆਂ ਗੋਝੀਆਂ ਚਾਲਾਂ ਜਿਹੜੀਆਂ ਲਗਾਤਾਰ ਮੋਦੀ ਹਕੂਮਤ ਕਰ ਰਹੀ ਹੈ, ਹੁਣ ਵੀ ਨਹੀਂ ਹਟ ਰਹੀ, ਇਹ ਬੁੱਝਣ ਦੀ ਆਪਾਂ ਕੋਸ਼ਿਸ਼ ਕਰੀਏ ਭਰਾਵੋ। ਆਹ ਕੰਧਾਂ ਡਿੱਗਣ ਵਾਲੀਆਂ ਪਈਆਂ, ਸਾਡੇ ਮਕਾਨ ਡਿੱਗਣ ਵਾਲੇ ਪਏ ਆ, ਹੁਣ ਇਹਨਾਂ ਨੂੰ ਕਿਵੇਂ ਦੱਸ ਗਿਆ ਵੀ ਇੱਥੇ ਅਸੀਂ ਮੀਟਿੰਗਾਂ ਕਰਾਈਏ? ਅਸੀਂ ਇਹ ਪਰਿਵਾਰਾਂ ਨਾਲ ਖੜੇ ਆ ਲਗਾਤਾਰ।
ਅਸੀਂ ਪਲਾਟਾਂ ਦੇ ਮਾਮਲੇ 'ਚ ਖੜੇ ਆ, ਅਸੀਂ ਖੜੇ ਕਿਹੜੇ ਟਾਈਮ ਨਹੀਂ, ਪਰ ਇਹ ਹਕੂਮਤ ਜਾਣ ਬੁੱਝ ਕੇ ਸਾਡੇ ਭਾਈਚਾਰਕ ਸਾਂਝ ਨੂੰ ਤੋੜਨ ਵਾਸਤੇ ਯਤਨ ਕਰ ਰਹੀ ਆ। ਇਹ ਚਾਲਾਂ ਇਹਨਾਂ ਦੀਆਂ ਬੁੱਝੋ, ਜਿੱਥੇ ਵੀ ਪਿੰਡ ਜਾਂਦੇ ਆ, ਜਦੋਂ ਵੀ ਕੋਈ ਭਿੜਕ ਆਉਂਦੀ ਆ, ਇਹਨਾਂ ਦਾ ਮਗਰਾ ਕਰੋ, ਕਿਉਂਕਿ ਜਿੰਨਾ ਚਿਰ ਸਾਡੇ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੰਦੇ, ਉਹਨਾਂ ਦੀ ਗੱਲ ਨਹੀਂ ਮੰਨੀ ਜਾਂਦੀ, ਓਨਾ ਚਿਰ ਅਸੀਂ ਇਸ ਤਰ੍ਹਾਂ ਹੀ ਜਾਣੀ ਇਹਨਾਂ ਨੂੰ ਆਏ ਦਵਲ ਕੇ ਰੱਖਾਂਗੇ। ਜੇ ਵੋਟਾਂ ਮੰਗਣ ਆਉਣਾ, ਅਸੀਂ ਸਾਂਝੇ ਥਾਂ ਆ ਕੇ ਦਿਖਾਉਂਦੇ, ਫੇਰ ਮੰਨਦੇ ਇਹਨਾਂ ਨੂੰ। ਠੀਕ ਆ, ਘਰਾਂ ਚ ਆਉਂਦੇ ਆ, ਘਰਾਂ 'ਚ ਅਸੀਂ ਕਿਸੇ ਨਾਲ ਸਾਡੀ ਕੋਈ ਉਹ ਨਾਰਾਜ਼ਗੀ ਨਹੀਂ, ਅਸੀਂ ਸਮਝਾਵਾਂਗੇ। ਸਾਡੇ ਆਪ ਦੇ ਪਰਿਵਾਰ ਆ ਇਹ, ਜਿਹੜੇ ਲਗਾਤਾਰ ਸਾਡੇ ਨਾਲ ਜੁੜੇ ਹੋਏ ਸੀ ਵਰਕਰ, ਉਹ ਵਰਕਰਾਂ ਨੂੰ ਲੱਭ ਕੇ ਇਹ ਘਰੇ ਮੀਟਿੰਗਾਂ ਕਰਾਉਣ ਲੱਗੇ ਹੋਏ ਆ। ਇਸ ਗੱਲ ਕਰਕੇ ਭਰਾਵੋ, ਕਿਸਾਨਾਂ ਤੇ ਮਜ਼ਦੂਰਾਂ ਨੂੰ ਹੋਰ ਪੱਕੀ ਸਾਂਝ ਕਰਨ ਦੀ ਲੋੜ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਭਾਈਚਾਰਕ ਸਾਂਝ ਤੋੜਨ ਵਾਲੀ ਤੋੜਨ ਵਾਲੀ ਮੋਦੀ ਹਕੂਮਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅਸੀਂ ਫੇਰ।